ਸਜ਼ਾ ਦਿੱਤੀ ਗਈ ਹੈ। ਦੱਸ ਦਈਏ, ਮਾਂ ਤੇ ਉਸ ਦੀ ਮਾਸੂਮ ਧੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਤਾਂ ਕੁਝ ਸਾਲ ਪਹਿਲਾਂ ਹੀ ਕੁੜੀ ਨੇ ਵਿਆਹ ਕਰਵਾਇਆ ਸੀ, ਯਾਨੀ ਕਿ ਲਵ ਮੈਰਿਜ ਕਰਵਾਈ ਸੀ, ਜਿਸ ਦੇ ਚੱਲਦੇ ਹੋਏ ਪਿਤਾ ਨਾਰਾਜ਼ ਚੱਲ ਰਿਹਾ ਸੀ। ਪਿਤਾ ਨੇ ਆਪਣੇ ਪੁੱਤ ਦੇ ਨਾਲ ਰਲ ਕੇ ਆਪਣੀ ਵਿਆਹੀ ਧੀ ਤੇ ਉਸ ਦੀ ਮਾਸੂਮ ਦਾ ਜਿਹੜਾ ਕਤਲ ਕਰ ਦਿੱਤਾ। ਭਰੇ ਬਾਜ਼ਾਰ ਦੇ ਵਿੱਚ ਕਹੀ ਦੇ ਨਾਲ ਕਈ ਵਾਰ ਕੀਤੇ ਗਏ ਔਰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਔਰ ਤਸਵੀਰਾਂ ਵੀ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ ਔਰ ਦੇਖ ਸਕਦੇ ਹੋ ਇਹਨਾਂ ਤਸਵੀਰਾਂ ਦੇ ਵਿੱਚ ਮਾਂ ਧੀ ਨੂੰ ਜਿਹੜਾ ਬੇਰਹਿਮੀ ਦੇ ਨਾਲ ਜਾਨੋਂ ਮਾਰ ਦਿੱਤਾ ਗਿਆ ਹੈ। ਤਾਂ ਮਾਸੂਮ ਦੀ ਵੀ ਤਸਵੀਰ ਸਾਂਝੀ ਕਰ ਰਹੇ ਹਾਂ ਔਰ ਉਸ ਦੀ ਮ੍ਰਿਤਕ ਮਾਂ ਦੀ ਵੀ ਤਸਵੀਰ ਸਾਂਝੀ ਕਰ ਰਹੇ ਹਾਂ। ਹਾਲਾਂਕਿ ਘਰ ਦੇ ਵਿੱਚ ਜਦੋਂ ਜਨਮ ਦਿਨ ਮਨਾਇਆ ਗਿਆ ਮਾਸੂਮ ਦਾ, ਤਾਂ ਉਸ ਸਮੇਂ ਦੀ ਇਹ ਵੀਡੀਓ ਹਾਲਾਂਕਿ ਪਰਿਵਾਰ ਵੱਲੋਂ ਹੀ ਬਣਾਈ ਗਈ ਹੈ ਔਰ ਉਸ ਵੀਡੀਓ ਨੂੰ ਤੁਹਾਡੇ ਨਾਲ ਸਾਂਝਾ ਵੀ ਕਰ ਰਹੇ ਹਾਂ ਔਰ ਮ੍ਰਿਤਕ ਮਾਸੂਮ ਦੀ ਵੀ ਤਸਵੀਰ ਸਾਂਝੀ ਕਰ ਰਹੇ ਹਾਂ। ਤਾਂ ਮਾਂ ਧੀ ਦਾ ਜਿਹੜਾ ਹੈ ਉਹ ਕਤਲ ਕਰ ਦਿੱਤਾ ਗਿਆ, ਪਿਤਾ ਤੇ ਭਰਾ ਵੱਲੋਂ ਮੌਤ ਦੇ ਘਾਟ ਉਤਾਰਿਆ ਗਿਆ। ਬਠਿੰਡਾ ਤੋਂ ਇਹ ਹੈਰਾਨ ਕਰਦਾ ਮਾਮਲਾ ਸਾਹਮਣੇ ਆਇਆ ਹੈ। ਦਿਲ ਨੂੰ ਦਹਿਲਾ ਦੇਣ ਵਾਲੀ ਜਿਹੜੀ ਘਟਨਾ ਹੈ ਉਹ ਵਾਪਰੀ ਹੈ। ਤਾਂ ਪਿਤਾ ਜਿਹੜਾ ਲਵ ਮੈਰਿਜ ਤੋਂ ਨਾਰਾਜ਼ ਚੱਲ ਰਿਹਾ ਸੀ, ਜਿਸ ਦੇ ਚੱਲਦੇ ਹੋਏ ਪਿਤਾ ਨੇ ਆਪਣੇ ਪੁੱਤ ਦੇ ਨਾਲ ਰਲ ਕੇ ਆਪਣੀ ਧੀ ਦਾ ਜਿਹੜਾ ਉਹ ਕਤਲ ਕਰ ਦਿੱਤਾ ਗਿਆ। ਔਰ ਦੱਸ ਦਈਏ, ਉਸ ਵੇਲੇ ਕਤਲ ਕੀਤਾ ਗਿਆ ਜਦੋਂ ਉਸ ਦੀ ਵਿਆਹੀ ਧੀ ਜਿਹੜੀ ਹੈ ਉਹ ਆਪਣੇ ਬੱਚੇ ਦੇ ਨਾਲ, ਯਾਨੀ ਕਿ ਬੱਚੀ ਦੇ ਨਾਲ ਦਵਾਈ ਲੈਣ ਦੇ ਲਈ ਬਾਜ਼ਾਰ ਗਈ ਹੋਈ ਸੀ ਔਰ ਰਸਤੇ ਦੇ ਵਿੱਚ ਪਿਤਾ ਅਤੇ ਉਸਦੇ ਭਰਾ ਨੇ ਜਿਹੜਾ ਕਹੀ ਦੇ ਨਾਲ ਕਈ ਵਾਰ ਕੀਤੇ, ਤੇਜ਼ਧਾਰ ਹਥਿਆਰ ਦੇ ਨਾਲ ਮੌਤ ਦੇ ਘਾਟ ਉਤਾਰ ਦਿੱਤਾ ਗਿਆ, ਤਾਂ ਕਤਲ ਕੀਤਾ ਗਿਆ ਹੈ। ਤੁਹਾਡੇ ਨਾਲ ਅਸੀਂ ਤਸਵੀਰਾਂ ਵੀ ਸਾਂਝੀਆਂ ਕਰ ਰਹੇ ਹਾਂ ਔਰ ਇਸ ਵਾਰਦਾਤ ਤੋਂ ਬਾਅਦ ਜਿਹੜਾ ਪੁਲਿਸ ਦੀ ਟੀਮ ਵੀ ਮੌਕੇ ਤੇ ਪਹੁੰਚੀ ਔਰ ਜਾਂਚ ਜਿਹੜੀ ਹੈ ਉਹ ਸ਼ੁਰੂ ਕਰ ਦਿੱਤੀ ਗਈ ਹੈ। ਤਾਂ ਬਠਿੰਡਾ ਦੇ ਵਿੱਚ ਇਹ ਵਾਰਦਾਤ ਵਾਪਰੀ ਹੈ ਔਰ ਜਾਣਕਾਰੀ ਦੇ ਮੁਤਾਬਕ ਦੱਸ ਦਈਏ ਕਿ ਕੁਝ ਸਾਲ ਪਹਿਲਾਂ ਹੀ ਜਿਹੜਾ ਕੁੜੀ ਨੇ ਵਿਆਹ ਕਰਵਾ ਲਿਆ ਸੀ, ਲਵ ਮੈਰਿਜ ਕਰਵਾ ਲਈ ਸੀ ਔਰ ਜਿਸ ਦੇ ਚੱਲਦਿਆਂ ਹੋਇਆਂ ਜੋ ਜਾਣਕਾਰੀ ਸਾਹਮਣੇ ਆ ਰਹੀ ਕਿ ਪਿਤਾ ਜਿਹੜਾ ਆਪਣੀ ਧੀ ਤੋਂ ਨਾਰਾਜ਼ ਸੀ ਔਰ ਪਿਤਾ ਨੇ ਜਿਹੜਾ ਆਪਣੇ ਪੁੱਤ ਦੇ ਨਾਲ ਰਲ ਕੇ ਮੌਤ ਦੇ ਘਾਟ ਉਤਾਰ ਦਿੱਤਾ, ਕਤਲ ਕਰ ਦਿੱਤਾ ਗਿਆ। ਹਾਲਾਂਕਿ ਕੁੜੀ ਦਾ ਤਾਂ ਕਤਲ ਕੀਤਾ ਹੀ ਗਿਆ, ਪਰ ਉਸ ਦੀ ਧੀ ਦਾ ਵੀ ਜਿਹੜਾ ਕਤਲ ਕਰ ਦਿੱਤਾ ਗਿਆ। ਤਾਂ ਦੱਸ ਦਈਏ ਕਿ 1.5 ਸਾਲ ਮਾਸੂਮ ਦੀ ਜਿਹੜੀ ਹੈ ਉਹ ਉਮਰ ਦੱਸੀ ਜਾ ਰਹੀ ਹੈ, ਜਿਸ ਦਾ ਕਤਲ ਕਰ ਦਿੱਤਾ ਗਿਆ। ਹਾਲਾਂਕਿ ਉਸ ਵੀਡੀਓ ਨੂੰ ਵੀ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ, ਜਦੋਂ ਪਰਿਵਾਰ ਦੇ ਵਿੱਚ ਖੁਸ਼ੀ ਦਾ ਮਾਹੌਲ ਸੀ ਔਰ ਉਸ ਸਮੇਂ ਘਰ ਦੇ ਵਿੱਚ ਜਨਮ ਦਿਨ ਮਨਾਇਆ ਜਾ ਰਿਹਾ ਸੀ, ਉਸ ਸਮੇਂ ਇਹ ਵੀਡੀਓ ਬਣਾਈ ਗਈ। ਪਰ ਦੇਖ ਸਕਦੇ ਹੋ ਕਿੰਨਾ ਖੁਸ਼ ਜਿਹੜਾ ਪਰਿਵਾਰ ਨਜ਼ਰ ਆ ਰਿਹਾ ਸੀ, ਪਰ ਹੁਣ ਘਰ ਦੇ ਵਿੱਚ ਮਾਤਮ ਛਾ ਗਿਆ ਕਿਉਂਕਿ ਮਾਂ ਧੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ, ਕਤਲ ਕਰ ਦਿੱਤਾ ਗਿਆ। ਦਿਨ ਦਿਹਾੜੇ ਇਹ ਕਤਲ ਕੀਤਾ ਗਿਆ, ਮੁਲਜ਼ਮਾਂ ਨੇ ਕਹੀ ਮਾਰ ਮਾਰ ਕੇ ਜਿਹੜੀ ਇਹ ਜਾਨ ਲੈ ਲਈ ਹੈ। ਤਾਂ ਬਠਿੰਡਾ ਦੇ ਵਿੱਚ ਕਹਿ ਸਕਦੇ ਹਾਂ ਕਿ ਲਵ ਮੈਰਿਜ ਦੀ ਇੱਕ ਖੌਫਨਾਕ ਸਜ਼ਾ ਮਿਲੀ ਹੈ। ਪਿਤਾ ਨੇ ਧੀ ਦਾ ਕਤਲ ਕਰ ਦਿੱਤਾ ਔਰ ਦੱਸ ਦਈਏ ਕਿ ਮਹਿਲਾ ਦੀ ਮਾਸੂਮ ਧੀ ਨੂੰ ਵੀ ਜਿਹੜਾ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਤਾਂ ਮ੍ਰਿਤਕ ਕੁੜੀ ਦੇ ਪਿਤਾ ਤੇ ਭਰਾ ਨੇ ਇਸ ਕਤਲ ਦੀ ਵਾਰਦਾਤ ਨੂੰ ਜਿਹੜਾ ਅੰਜਾਮ ਦਿੱਤਾ ਹੈ। ਤਾਂ ਮ੍ਰਿਤਕਾਂ ਦੀ ਤਸਵੀਰਾਂ ਵੀ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ ਔਰ ਦੱਸ ਦਈਏ ਕਿ ਬਠਿੰਡਾ ਦੇ ਪਿੰਡ ਵਿਰਕ ਕਲਾਂ ਤੋਂ ਇਹ ਮਾਮਲਾ ਸਾਹਮਣੇ ਆਇਆ ਹੈ। ਕੁਝ ਸਾਲ ਪਹਿਲਾਂ ਲਵ ਮੈਰਿਜ ਕਰਵਾਈ ਸੀ ਔਰ ਮੁਲਜ਼ਮਾਂ ਨੇ ਇਹ ਜਿਹੜਾ ਇਸ ਲਵ ਮੈਰਿਜ ਤੋਂ ਜਿਹੜਾ ਨਾਰਾਜ਼ ਚੱਲ ਰਹੇ ਸੀ। ਹਾਲਾਂਕਿ ਹੁਣ ਜਿਹੜੇ ਮੁਲਜ਼ਮ ਨੇ ਉਹਨਾਂ ਦੀ ਪੁਲਿਸ ਭਾਲ ਵੀ ਕਰ ਰਹੀ ਹੈ, ਕਿਉਂਕਿ ਇਸ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਮੌਕੇ ਤੋਂ ਹੀ ਫਰਾਰ ਹੋ ਗਏ। ਪਰ ਦੱਸ ਦਈਏ ਕਿ ਜਿਸ ਤਰੀਕੇ ਦੇ ਨਾਲ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਉਸ ਨੂੰ ਲੈ ਕੇ ਵੀ ਜਿਹੜਾ ਇਲਾਕੇ ਦੇ ਵਿੱਚ ਵੀ ਸਨਸਨੀ ਫੈਲੀ ਹੈ, ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ ਕਿ ਪਿਤਾ ਇਹ ਕਿੰਜ ਆਪਣੀ ਧੀ ਦਾ ਜਿਹੜਾ ਕਤਲ ਕਰ ਸਕਦਾ। ਹਾਲਾਂਕਿ ਧੀ ਨੂੰ ਤੇ ਮੌਤ ਦੇ ਘਾਟ ਉਤਾਰਿਆ, ਪਰ ਉਸ ਦਾ ਜਿਹੜਾ ਮਾਸੂਮ ਬੱਚੀ ਹੈ, ਉਸ ਦੀ ਮਾਸੂਮ ਬੱਚੀ, ਉਸ ਦਾ ਵੀ ਕਤਲ ਕਰ ਦਿੱਤਾ ਗਿਆ। ਤਾਂ ਕਹੀ ਮਾਰ-ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਬਠਿੰਡਾ ਦੇ ਵਿੱਚ ਤਸਵੀਰਾਂ ਵੀ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਹਾਲਾਂਕਿ ਇਸ ਵਾਰਦਾਤ ਤੋਂ ਬਾਅਦ ਜਿਹੜਾ ਪਤੀ ਹੈ ਉਸ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ। ਉਸ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ ਔਰ ਉਸ ਦਾ ਕਹਿਣਾ ਹੈ ਕਿ ਮੈਨੂੰ ਇਨਸਾਫ ਦਿੱਤਾ ਜਾਵੇ, ਕਾਰਵਾਈ ਕੀਤੀ ਜਾਵੇ ਜਿਸ ਨੇ ਮੇਰੀ ਪਤਨੀ ਦਾ ਕਤਲ ਕੀਤਾ ਹੈ, ਮੇਰੀ ਬੱਚੀ ਦਾ ਕਤਲ ਕੀਤਾ, ਕਿਉਂਕਿ 1.5 ਸਾਲ ਮ੍ਰਿਤਕ ਬੱਚੀ ਦੀ ਜਿਹੜੀ ਉਮਰ ਹੈ ਉਹ ਦੱਸੀ ਜਾ ਰਹੀ ਹੈ। ਤਾਂ ਵਧੇਰੇ ਜਾਣਕਾਰੀ ਦੇ ਲਈ ਬਠਿੰਡਾ ਤੋਂ ਸਾਡੇ ਪੱਤਰਕਾਰ ਅਮਿਤ ਜੁੜ ਚੁੱਕੇ ਨੇ। ਅਮਿਤ, ਕੀ ਕੁਝ ਵਧੇਰੇ ਜਾਣਕਾਰੀ ਹੈ? ਇਸ ਵਾਰਦਾਤ ਨੂੰ ਅੰਜਾਮ ਦੇ ਕੇ ਜਿਹੜੇ ਮੁਲਜ਼ਮ ਭੱਜੇ ਨੇ, ਕਿ ਉਹਨਾਂ ਨੂੰ ਕਾਬੂ ਕੀਤਾ ਗਿਆ? ਪੁਲਿਸ ਦਾ ਕੀ ਕਹਿਣਾ ਇਸ ਸਾਰੇ ਮਾਮਲੇ ਨੂੰ ਲੈ ਕੇ?
ਦੇਖੋ ਅਕਸ਼ੇ, ਮੈਂ ਪਹਿਲਾਂ ਮਾਮਲਾ ਦੱਸ ਦਿੰਦਾ। ਇਹ ਬਠਿੰਡਾ ਦਾ ਵਿਰਕ ਕਲਾਂ ਪਿੰਡ ਹੈਗਾ। ਉਸ ਪਿੰਡ ਦੇ ਵਿੱਚ ਰਾਜਵੀਰ ਸਿੰਘ ਨਾਮ ਦਾ ਇੱਕ ਜ਼ਿਮੀਂਦਾਰ ਹੈਗਾ, ਜਿਸ ਦੀ ਕੁੜੀ ਜਿਹਦਾ ਨਾਮ ਜਸ਼ਨਦੀਪ ਕੌਰ ਸੀਗਾ। ਇਸਨੇ ਕੁਝ ਸਮਾਂ ਪਹਿਲਾਂ ਪਿੰਡ ਦੇ ਹੀ ਮੁੰਡੇ ਰਵੀ ਦੇ ਨਾਲ, ਰਵੀ ਸ਼ਰਮਾ ਦੇ ਨਾਲ ਜਿਹੜਾ ਪ੍ਰੇਮ ਵਿਵਾਹ ਕਰਾਇਆ ਸੀ, ਜਿਸ ਤੋਂ ਇਹਦਾ ਫਾਦਰ ਜਿਹੜਾ ਰਾਜਵੀਰ ਸਿੰਘ ਹੈ ਨਾਰਾਜ਼ ਚੱਲ ਰਿਹਾ ਸੀਗਾ। ਹਾਲਾਂਕਿ ਜਦੋਂ ਇਹਨੇ ਵਿਆਹ ਕਰਾਇਆ ਤਾਂ ਉਸ ਤੋਂ ਬਾਅਦ ਜਿਹੜੀ ਜਾਣਕਾਰੀ ਹਾਸਲ ਹੋਈ ਹੈ ਕਿ ਇਹਨੂੰ ਪ੍ਰੋਟੈਕਸ਼ਨ ਵੀ ਜਿਹੜੀ ਹੈਗੀ ਹੈ ਉਹ ਪੁਲਿਸ ਪ੍ਰੋਟੈਕਸ਼ਨ ਕੋਰਟ ਵੱਲੋਂ ਜਿਹੜੀ ਦਿੱਤੀ ਗਈ ਸੀ, ਪਰ ਉਸ ਤੋਂ ਬਾਅਦ ਕੁੜੀ ਨੇ ਆਪਣੇ ਹੀ ਪਿੰਡ ਦੇ ਮੁੰਡੇ ਦੇ ਨਾਲ ਵਿਆਹ ਕਰਾਇਆ ਸੀ। ਤਾਂ ਇਹ ਚੀਜ਼ ਤੋਂ ਇਹਦਾ ਪਿਤਾ ਜਿਹੜਾ ਨਾਰਾਜ਼ ਚੱਲ ਰਿਹਾ ਸੀ, ਇਹਦਾ ਜਿਹੜਾ ਫਾਦਰ ਹੈ ਕੁੜੀ ਦਾ ਰਾਜਵੀਰ ਸਿੰਘ। ਤਾਂ ਅੱਜ ਜਦੋਂ ਕੁੜੀ ਆਪਣੇ ਘਰੋਂ ਨਿਕਲੀ ਹੈ, ਨਾਲ ਉਹਦੇ 2 ਸਾਲ ਦੀ ਬੱਚੀ ਜਿਹੜੀ ਏਕਮ ਨਾਮ ਸੀਗਾ ਉਸ ਬੱਚੀ ਦਾ, ਏਕਮ ਦੀ 2 ਸਾਲ ਦੀ ਕਰੀਬ ਦੀ ਉਮਰ ਹੈਗੀ।
ਜੀ
ਜਦੋਂ ਹੀ ਇਹ ਦੋਨੋਂ ਮਾਵਾਂ ਧੀਆਂ ਬਠਿੰਡਾ ਜਿਹੜਾ ਮੇਨ ਰੋਡ ਹੈਗਾ ਬਠਿੰਡੇ ਨੂੰ, ਪਿੰਡ ਦੇ ਮੇਨ ਜਿਹੜੀ ਰੋਡ ਹੈਗੀ ਹੈ ਉਹਦੇ ਤੇ ਜਾਰੀ ਹੁੰਦਾ, ਤਾਂ ਪਿਤਾ ਜਿਹੜਾ ਰਾਜਵੀਰ ਸਿੰਘ ਹੈ ਜਿਹੜਾ ਨਾਰਾਜ਼ ਚੱਲ ਰਿਹਾ ਸੀ ਇਹਨਾਂ ਦੇ ਪ੍ਰੇਮ ਵਿਵਾਹ ਤੋਂ, ਤਾਂ ਉਸਨੇ ਇੱਕੋ ਦਮ ਆਪਣੀ ਕੁੜੀ ਦੇ ਉੱਤੇ ਤੇਜ਼ਧਾਰ ਹਥਿਆਰ ਦੇ ਨਾਲ ਜਿਹੜਾ ਹਮਲਾ ਕੀਤਾ, ਉਹਦੇ ਉੱਤੇ ਬੁਰੇ ਤਰੀਕਾ ਨਾਲ ਜਿਹੜੀ ਸੱਟਾਂ ਮਾਰੀਆਂ। ਤਾਂ ਉਹਦੇ ਵਿੱਚ ਜਿਹੜੀ ਇਹ ਜਸ਼ਨਦੀਪ ਹੈਗੀ ਹੈ, ਜਿਹੜੀ ਕੁੜੀ ਜਿਹਦੀ ਮੌਤ ਹੋ ਚੁੱਕੀ ਹੈ, ਇਹ ਰਾਜਵੀਰ ਸਿੰਘ ਦੀ ਕੁੜੀ ਹੈ ਤੇ ਨਾਲ ਇਹਦੀ ਛੋਟੀ ਬੱਚੀ ਏਕਮ, ਉਹਦੀ ਵੀ 2 ਸਾਲ ਦੀ ਜਿਹੜੀ ਹੈ, ਯਾਨੀ ਦੋਨੋਂ ਮਾਵਾਂ ਧੀਆਂ ਨੂੰ ਜਿਹੜਾ ਮੌਤ ਦੇ ਘਾਟ ਉਤਾਰ ਦਿੱਤਾ।
ਜੀ
ਤਾਂ ਪੂਰੇ ਪਿੰਡ ਦੇ ਵਿੱਚ ਵੀ ਇਸ ਵਕਤ ਸੋਗ ਦਾ ਮਾਹੌਲ ਹੈ। ਪਿੰਡ ਦਾ ਕੋਈ ਵੀ ਸ਼ਖਸ ਕੈਮਰੇ ਦੇ ਅੱਗੇ ਜਾਂ ਮੀਡੀਆ ਨਾਲ ਕੋਈ ਵੀ ਜਾਣਕਾਰੀ ਸਾਂਝੀ ਨਹੀਂ ਕਰ ਰਿਹਾ। ਤਾਂ ਮੇਨ ਰੋਡ ਦੇ ਉੱਤੇ ਸਾਰਾ ਇਹ ਜਿਹੜੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਦਿਨ ਦਿਹਾੜੇ ਦਿੱਤਾ ਗਿਆ।
ਜੀ
ਤਾਂ ਫਿਲਹਾਲ ਪੁਲਿਸ ਦੀਆਂ ਟੀਮਾਂ ਜਿਹੜੀਆਂ ਔਰ ਜਿਹੜਾ ਦੋਸ਼ੀ ਹੈਗਾ ਰਾਜਵੀਰ ਸਿੰਘ, ਉਹਦੀ ਭਾਲ 'ਚ ਲੱਗੀਆਂ ਹੋਈਆਂ। ਤੇ ਇਹਦੇ ਨਾਲ ਹੋਰ ਕੌਣ-ਕੌਣ ਸੀਗਾ ਸ਼ਖਸ ਇਸ ਕਤਲकांਡ ਦੇ ਵਿੱਚ, ਹੋਰ ਕੌਣ-ਕੌਣ ਸ਼ਾਮਲ ਹੈ, ਇਹਦੀ ਵੀ ਕਰ ਰਹੀ ਹੈ।
ਜੀ ਜੀ, ਸ਼ੁਕਰੀਆ ਤੁਸੀਂ ਜਾਣਕਾਰੀ ਦਿੱਤੀ ਅਮਿਤ ਇਸ ਖਬਰ ਦੇ ਨਾਲ ਜੁੜੀ ਹੋਈ। ਤਾਂ ਇਸ ਵਕਤ ਦੀ ਇਹ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਬਠਿੰਡਾ ਦੇ ਵਿੱਚ ਪਿਤਾ ਤੇ ਭਰਾ ਨੇ ਜਿਹੜਾ ਕਤਲ ਕਰ ਦਿੱਤਾ ਹੈ ਔਰ ਤਸਵੀਰਾਂ ਮ੍ਰਿਤਕਾ ਦੀ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਹਾਲਾਂਕਿ ਵੀਡੀਓ ਇਹ ਪੁਰਾਣੀ ਹੈ ਕਿਉਂਕਿ ਘਰ ਦੇ ਵਿੱਚ ਜਨਮ ਦਿਨ ਮਨਾਇਆ ਜਾ ਰਿਹਾ ਸੀ, ਖੁਸ਼ੀ ਦਾ ਮਾਹੌਲ ਸੀ, ਪਰ ਹੁਣ ਪਰਿਵਾਰ ਦੇ ਵਿੱਚ ਮਾਤਮ ਛਾ ਗਿਆ, ਪਿੰਡ ਦੇ ਵਿੱਚ ਸੋਗ ਦੀ ਲਹਿਰ ਹੈ। ਤਾਂ ਪਿਤਾ ਨੇ ਆਪਣੀ ਧੀ ਦਾ ਜਿਹੜਾ ਉਹ ਕਤਲ ਕੀਤਾ ਔਰ ਦੱਸ ਦਈਏ ਕਿ ਪਿਤਾ ਨੇ ਆਪਣੇ ਪੁੱਤ ਦੇ ਨਾਲ ਰਲ ਕੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ। ਫਿਲਹਾਲ ਪੁਲਿਸ ਹੁਣ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ ਔਰ ਮੁਲਜ਼ਮਾਂ ਦੀ ਭਾਲ ਕੀਤੀ ਜਾ ਰਹੀ ਹੈ ਔਰ ਇਹ ਵੀ ਪਤਾ ਕੀਤਾ ਜਾ ਰਿਹਾ ਹੈ ਕਿ ਪਿਤਾ ਨੇ ਤਾਂ ਇਹ ਕਤਲ ਦੀ ਵਾਰਦਾਤ ਨੂੰ ਤਾਂ ਅੰਜਾਮ ਦਿੱਤਾ, ਉਸ ਦੇ ਨਾਲ ਹੋਰ ਕਿਹੜਾ-ਕਿਹੜਾ ਸ਼ਖਸ ਸ਼ਾਮਲ ਸੀ, ਕਿਹੜਾ-ਕਿਹੜਾ ਵਿਅਕਤੀ ਸ਼ਾਮਲ ਸੀ ਇਸ ਵਾਰਦਾਤ ਵੇਲੇ, ਤਾਂ ਤਮਾਮ ਪਹਿਲੂਆਂ ਤੋਂ ਜਿਹੜੀ ਜਾਂਚ ਹੈ ਉਹ ਕੀਤੀ ਜਾਵੇਗੀ। ਤਾਂ 1.5 ਸਾਲ ਦੀ ਮਾਸੂਮ ਨੂੰ ਵੀ ਜਿਹੜਾ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਦਿਨ ਦਿਹਾੜੇ ਇਸ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਜਿਹੜੇ ਮੁਲਜ਼ਮ ਨੇ ਉਹ ਮੌਕੇ ਤੋਂ ਫਰਾਰ ਹੋ ਗਏ, ਪਰ ਪੁਲਿਸ ਦਾਅਵਾ ਕਰ ਰਹੀ ਹੈ ਕਿ ਜਲਦ ਉਹਨਾਂ ਨੂੰ ਕਾਬੂ ਕੀਤਾ ਜਾਵੇਗਾ ਔਰ ਬਣਦੀ ਕਾਰਵਾਈ ਕੀਤੀ ਜਾਵੇਗੀ। ਤਾਂ ਮ੍ਰਿਤਕ ਕੁੜੀ ਦੇ ਪਤੀ ਦਾ ਕੀ ਕਹਿਣਾ ਇਸ ਘਟਨਾ ਤੋਂ ਬਾਅਦ, ਕਿਉਂਕਿ ਉਸ ਦਾ ਵੀ ਰੋ ਰੋ ਕੇ ਬੁਰਾ ਹਾਲ ਹੋ ਗਿਆ ਔਰ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ।
ਠੀਕ ਹੈ, ਮੈਂ ਤੜਕੇ ਕੰਮ ਤੇ ਆਇਆ, ਕੁੜੀ ਨੂੰ ਜ਼ੁਕਾਮ ਸੀ, ਗੋਸ਼ੀ ਦੇ ਦਵਾਈ ਲੈਣ ਗਏ ਆ।
ਅੱਛਾ ਜੀ।
ਇਹਨਾਂ ਨੇ ਆ ਕੇ ਮਗਰੋਂ ਨਾਲੇ ਤਾਂ ਮੇਰੇ ਡੈਡੀ ਦੇ ਮਾਰੇ, ਉਹਨਾਂ ਨੂੰ ਤਾਂ ਖਤਮ ਹੀ ਕਰਤਾ ਬਾਈ। ਡੈਡੀ ਵੇਲ ਨੂੰ ਛੁਡਾ ਤੇ, ਇਹ ਅੰਦਰ ਸੀਗੇ।
ਅੱਛਾ, ਕਿਹਨੇ ਕਿਹਨੇ ਮਾਰਿਆ, ਕਿਹਨੇ ਮਾਰਿਆ, ਕਿਹਨੇ
ਤੇ ਯਾਰ ਬਾਈ ਮੈਂ ਇਹ ਰਾਜਵੀਰ ਤੇ ਉਹਦਾ ਮੁੰਡਾ ਪਰਮਪਾਲ ਜੀ ਕੰਗ ਆ ਜੀ।
ਮਾਰਿਆ ਕਿਉਂ ਹੈ? ਮਾਰਿਆ ਕਿਉਂ?
ਪਤਾ ਹੀ ਨਹੀਂ ਜੀ, ਕੋਈ ਕਦੇ ਕੋਈ ਚੰਗਾ ਨਹੀਂ ਆਖਿਆ, ਕੋਈ ਮਾੜਾ ਨਹੀਂ ਆਖਿਆ ਜੀ, ਕਦੇ ਕਿਸੇ ਦੇ ਮੱਥੇ ਵੀ ਨਹੀਂ ਲੱਗਿਆ।
ਅੱਛਾ,
ਮੈਂ ਤੜਕੇ ਨਿਕਲਿਆ ਹੁਣ ਹੱਥ ਨੇ 7 ਵਜੇ ਕੰਮ ਤੇ ਜਾਂਦਾ, ਘਰੇ ਜਾਣਾ ਜੀ।
ਕਿਹਦਾ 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 ਕਤਲ ਕੀਤਾ ਹੈਗਾ ਹੁਣ?
ਮੇਰੇ ਘਰ ਵਾਲੀ ਜਸ਼ਮਨਦੀਪ ਕੌਰ, ਮੇਰੀ ਗੁੜੀਆ ਏਕਮਨੂਰ ਸ਼ਰਮਾ ਜੀ, ਤੇ ਮੇਰੇ ਡੈਡੀ ਨੂੰ ਕਈ ਲੈ ਕੇ ਪਏ ਸੀ, ਉਹ ਪਿੰਡ ਵਾਲੇ ਇੰਨੇ ਨੂੰ ਆ ਗਏ ਜੀ, ਉਹਨਾਂ ਨੇ ਛੁਡਾਤਾ ਜੀ।
ਹਾਂ। ਅੱਛਾ। ਅੱਛਾ, ਤੁਹਾਡੀ?
ਹਾਂਜੀ ਬਾਈ, ਲਵ ਮੈਰਿਜ ਸੀ, 5 ਸਾਲ ਹੋ ਗਏ ਸੀਗੇ ਜੀ, 4 ਸਾਲ ਜੀ।
ਅੱਛਾ, ਇਹ ਮਾਰਨ ਵਾਲੇ ਤੁਹਾਡੇ ਲੜਕੀ ਦੇ ਪਿਤਾ ਨੇ?
ਲੜਕੀ ਦੇ ਪਿਤਾ ਜੀ, ਉਹਨਾਂ ਦਾ ਮੁੰਡਾ ਪਰਮਪਾਲ ਜੀ।
ਤੇ ਨਾਲ ਕੌਣ ਸੀਗਾ? ਕੀ ਮੰਗ ਕਰਦੇ ਹੋ ਹੁਣ?
ਬਾਈ ਬਣ ਕੇ ਮੈਨੂੰ ਇਨਸਾਫ ਦਵਾ ਦਿਓ, ਮੇਰੀ ਕੁਛ ਮੈਨੂੰ ਇਨਸਾਫ ਵੀ ਨਹੀਂ ਚਾਹੀਦਾ, ਮੈਨੂੰ ਇਹ ਜਿਉਂਦੇ ਕਰ ਦੇਣ, ਮੈਨੂੰ ਕੁਛ ਨਹੀਂ ਚਾਹੀਦਾ।
ਤੇ ਪਿੰਡ ਬਿਰਕਲਾਂ ਹੀ ਸਾਨੂੰ ਕੰਟਰੋਲ ਰੂਮ ਤੋਂ ਫੋਨ ਮਸੂਲ ਹੋਇਆ ਸੀਗਾ ਵੀ ਉੱਥੇ ਕੋਈ ਘਟਨਾ ਹੋਈ ਹੈ।
ਹੂੰ
ਮੌਕੇ ਤੇ ਪਹੁੰਚੇ, ਇੱਥੇ ਮੌਕੇ ਤੇ ਇੱਕ ਲੜਕੀ ਦੀ ਡੈੱਡ ਬੋਡੀ ਪਈ ਸੀਗੀ ਤੇ ਇੱਕ ਬੱਚੀ ਨੂੰ ਹਸਪਤਾਲ ਲੈ ਕੇ ਗਿਆ ਕੋਈ।
ਹੂੰ ਹੂੰ।
ਤੇ ਦੇਖਦੇ ਹਾਂ ਹੁਣ ਕਿਹਨੇ ਕੋਈ ਕਾਰਵਾਈ ਕਰੀਏ, ਜਿਹਨੇ ਵੀ ਹੈ ਪੜਤਾਲ ਕਰਦੇ।
ਕਿੰਨੀ ਕੀ ਉਮਰ ਹੈ ਲੜਕੀ ਦੀ?
ਲੜਕੀ ਦੀ ਉਮਰ ਲਗਭਗ 28 ਸਾਲ ਹੈ।
ਕਿੰਨੇ ਵਜੇ ਇਤਲਾਹ ਮਿਲੀ ਤੁਹਾਨੂੰ?
ਸਾਨੂੰ ਤਕਰੀਬਨ 10:30 ਮਿਲੀ।
ਇਹ ਬਰੋਡ ਡੈਡ ਸੀ ਜਾਂ ਹੈਗਾ ਸਾਹ ਸੱਤ ਬਿਲਕੁਲ ਖਤਮ ਹੋ ਚੁੱਕੀ ਸੀ?
ਹਾਂਜੀ ਹਾਂਜੀ, ਜਿਹੜੀ ਲੜਕੀ ਸੀ ਉਹ ਤਾਂ ਡੈੱਡ ਹੋ ਚੁੱਕੀ ਸੀ, ਬੱਚੀ ਦਾ ਹਸਪਤਾਲ ਜਾ ਕੇ ਪਤਾ ਲੱਗਿਆ।
ਤੇ ਜਿਹੜੀ ਬੱਚੀ ਹੈ?
ਠੀਕ ਹੈ, ਮੈਂ ਤੜਕੇ।